ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਬੱਚਿਓ, ਅਸੀਂ ਕਰ ਰਹੇ ਸੀ ਸਿਹਾਰੀ ਦੀ ਮਾਤਰਾ। ਤਾਂ ਅੱਜ ਮੈਂ ਤੁਹਾਨੂੰ ਦੱਸਾਂਗੀ ਇੱਕ ਨਵੀਂ ਗੱਲ। ਤਾਂ ਬੱਚਿਓ, ਜਦੋਂ ਵੀ ਅਸੀਂ ਹਾਹੇ ਨੂੰ ਸਿਹਾਰੀ ਦੀ ਮਾਤਰਾ ਲਗਾਉਂਦੇ ਹਾਂ ਜਾਂ ਕਿਸੇ ਵੀ ਅੱਖਰ ਨੂੰ ਸਿਹਾਰੀ ਦੀ ਮਾਤਰਾ ਲਗਾਉਂਦੇ ਹਾਂ, ਤਾਂ ਉਸ ਦੀ ਆਵਾਜ਼ ਹੁੰਦੀ ਹੈ ਹੀ। ਪਰ ਜਿਹੜਾ ਹਾਹਾ ਅੱਖਰ ਹੈ, ਇਹਦੀ ਥੋੜੀ ਨਾ ਬਣਦੀ ਨਹੀਂ ਅੱਖਰਾਂ ਦੇ ਨਾਲ, ਇਹ ਆਪਣੀ ਆਵਾਜ਼ ਬਦਲ ਦਿੰਦਾ ਹੈ। ਇਹ ਬਹੁਤ ਖਰਾਬ ਹੈ। ਜਿਵੇਂ ਤੁਸੀਂ ਨੋਟੀ ਹੋ ਨਾ, ਇਹ ਵੀ ਬਹੁਤ ਨੋਟੀ ਹੈ। ਇਹ ਕੀ ਕਰਦਾ ਹੈ? ਜਦੋਂ ਤੁਸੀਂ ਹਾਹੇ ਨੂੰ ਕਿਸੇ ਵੀ ਅੱਖਰ ਦੇ ਵਿੱਚ ਬਿਠਾ ਦਿੰਦੇ ਹੋ, ਜਿਵੇਂ ਕਿ ਮੈਂ ਲਿਖਿਆ ਨ ਹ ਰ, ਤਾਂ ਮੈਂ ਹਾਹੇ ਨੂੰ ਇਹਨਾਂ ਦੋਨਾਂ ਦੇ ਵਿੱਚ ਲਿਖਤਾ, ਤਾਂ ਇਹ ਨਾਰਾਜ਼ ਹੋ ਗਿਆ। ਇਹਨੇ ਕੀ ਕੀਤਾ? ਆਪਣੀ ਆਵਾਜ਼ ਬਦਲਤੀ। ਇਹਨੇ ਆਪਣੀ ਆਵਾਜ਼ ਕਰਤੀ ਐ। ਤਾਂ ਅਸੀਂ ਇਸ ਨੂੰ ਕਿਸ ਤਰ੍ਹਾਂ ਪੜਾਂਗੇ? ਜਦੋਂ ਵੀ ਹਾਹਾ ਦੋ ਅੱਖਰਾਂ ਦੇ ਵਿੱਚ ਆਂਦਾ ਹੈ, ਤਿੰਨ ਅੱਖਰਾਂ ਦੇ ਵਿੱਚ ਆਂਦਾ ਹੈ, ਚਾਰ ਅੱਖਰਾਂ ਦੇ ਵਿੱਚ ਆਂਦਾ ਹੈ, ਤਾਂ ਇਸ ਦੀ ਆਵਾਜ਼ ਬਦਲ ਜਾਂਦੀ ਹੈ, ਹੋ ਜਾਂਦੀ ਹੈ ਹੈ। ਤਾਂ ਇਹ ਬਣ ਗਿਆ ਨ ਹੈ ਰ, ਨਹਿਰ। ਤਾਂ ਇਹਨੇ ਨੰਨੇ ਨੂੰ ਵੀ ਐ ਦੀ ਸਾਊਂਡ ਦੇਤੀ, ਹਾਹੇ ਨੂੰ ਵੀ ਐ ਦੀ ਸਾਊਂਡ ਦੇਤੀ ਤੇ ਰ ਨੂੰ ਸਿੰਪਲ ਸਾਊਂਡ ਦਿੱਤੀ ਹੈ ਰ। ਤਾਂ ਇਹ ਬਣ ਗਿਆ ਨਹਿਰ। ਇਸੇ ਤਰ੍ਹਾਂ ਜਦੋਂ ਅਸੀਂ ਹਾਹੇ ਨੂੰ ਇਸ ਤਰ੍ਹਾਂ ਲਿਖਿਆ ਪਹਿਰ, ਤਾਂ ਇਹ ਬਣ ਗਿਆ ਕਹਿਰ। ਤਾਂ ਬੱਚਿਓ, ਜਦੋਂ ਵੀ ਤੁਸੀਂ ਹਾਹਾ ਵਿੱਚ ਲਿਖਣਾ ਹੈ, ਤਾਂ ਹਮੇਸ਼ਾ ਇਸ ਦੀ ਆਵਾਜ਼ ਜਿਹੜੀ ਹੈ ਐ ਹੋ ਜਾਏਗੀ, ਹੈ। ਤਾਂ ਇਹਦੇ ਪਹਿਲੇ ਅੱਖਰ ਦੇ ਨਾਲ ਵੀ ਆਵਾਜ਼ ਐ ਆਊਗੀ, ਹਾਹੇ ਦੇ ਨਾਲ ਵੀ ਐ ਆਊਗੀ। ਨਹਿਰ, ਪਹਿਰ, ਕਹਿਰ। ਠੀਕ ਹੈ? ਹੁਣ ਇਸੇ ਤਰ੍ਹਾਂ ਮੰਨ ਲਓ ਇਸ ਨੂੰ ਦੋ ਜਾਂ ਦੋ ਤੋਂ ਵੱਧ ਅੱਖਰਾਂ ਦੇ ਨਾਲ ਲਿਖਦੇ ਹਾਂ, ਪਹਿਰੇਦਾਰ। ਤਾਂ ਬੱਚਿਓ, ਅੱਖਰ ਜ਼ਿਆਦਾ ਨੇ, ਅੱਖਰ ਜ਼ਿਆਦਾ ਨੇ, ਪਰ ਜਿਹੜੀ ਹਾਹੇ ਨੇ ਆਪਣੀ ਆਵਾਜ਼ ਦਿੱਤੀ ਹੈ, ਉਹ ਕੀ ਦਿੱਤੀ ਹੈ? ਪਹਿ। ਹ ਦੇ ਨਾਲ ਜਦੋਂ ਵੀ ਹ ਨੂੰ ਅਸੀਂ ਵਿੱਚ ਲਿਖਿਆ, ਚਾਹੇ ਉਸ ਦੇ ਨਾਲ ਦੋ ਅੱਖਰ ਨੇ, ਤਿੰਨ ਅੱਖਰ ਨੇ, ਚਾਰ ਨੇ, ਤਾਂ ਇਸ ਦੀ ਆਵਾਜ਼ ਹਮੇਸ਼ਾ ਹੋਏਗੀ ਹੈ। ਪਰ ਅਗਰ ਜਦੋਂ ਇਸ ਨੂੰ ਅਸੀਂ ਬਾਹਰ ਲਿਖਦੇ ਹਾਂ, ਫਿਰ ਇਹ ਬਹੁਤ ਖੁਸ਼ ਹੁੰਦਾ ਹੈ ਔਰ ਇਹ ਆਪਣੀ ਆਵਾਜ਼ ਕੀ ਦਿੰਦਾ ਹੈ? ਹੀ। ਜਿਸ ਤਰ੍ਹਾਂ ਕਿ ਅਸੀਂ ਕੀਤਾ ਸੀ ਹਿਰਨ। ਠੀਕ ਹੈ ਬੱਚਿਓ, ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।